ਲੈ।
ਕਿਉਂ?
ਹਾਂ, ਠੀਕ ਆ ਭਈ, ਪੈਰ ਤੱਕ ਹੋ ਠੀਕ ਲੱਗਦਾ ਮੈਨੂੰ ਹੁਣ।
ਠੀਕ ਹੈ ਨਾ?
ਠੀਕ ਲੱਗਦਾ ਹੈ।
ਨਿਕਲ ਗਈ ਜਾਵਾਂ।
ਹਾਂ ਭਾਈ, ਫੇਰ ਹੋਰ ਕੀ ਹੈ?
ਕੰਜਰ ਦੀ ਨਾੜ ਚੜ ਗਈ।
ਨਾੜ ਚੜ ਗਈ ਸੀਗੀ?
ਹੋਰ ਹੁਣ।
ਭਾਈ ਇੱਥੇ ਟੋਆ ਜਾ ਸੀ।
ਕਿੱਥੇ ਆ ਜਾ?
ਓਏ ਇੱਥੇ ਆ ਜਾ ਮੇਰੇ ਕੋਲੇ।
ਪਹਿਲਾਂ ਲੱਤਾਂ ਤਾਂ ਚੱਕ ਲੈ ਫੇਰ ਹੀ।
ਪਏਗੀ ਜਿਹੜੇ ਚ ਬਾਲਣ ਪੜੋ ਸੀ।
ਲੈ ਦੇਖਾਂ ਮੈਂ ਫਿਰ ਕੰਜਰ ਦੀ ਇਹ ਤਾਂ ਵਾਧਾ ਵਧਾ ਲਿਆ।
ਦੇਖ। ਦੇਖ।
ਹਨਾ, ਵਾਧਾ ਵਧ ਗਿਆ ਕੰਜਰ ਦਾ, ਨਾੜ ਤਾਂ ਨਹੀਂ ਤਾਂ ਚੜ ਗਈ?
ਕਿਉਂ?
ਉਹ ਮੇਲੀ ਜਾਨੀ ਆ, ਕੀ ਹੋ ਗਿਆ?
ਵੇ ਮੱਗਰਾ।
ਹਾਂ।
ਆ ਜਾ ਵੇ।
ਕਿੱਥੇ ਆ ਜਾ?
ਵੇ ਇੱਥੇ ਆ ਜਾ ਮੇਰੇ ਕੋਲੇ।
ਪਹਿਲਾਂ ਲੱਤਾਂ ਤਾਂ ਚੱਕ ਲੈ ਫੇਰ ਹੀ।
ਵੇ ਲੱਤਾਂ ਕਾਹਨੂੰ, ਮੈਂ ਤਾਂ ਤੁਹਾਡੇ ਖੇਤ ਭੁੰਨਣਿਆ ਬਾਲਣ ਲੈਣ ਆਈ ਸੀ।
ਅੱਛਾ, ਬਾਲਣ।
ਵੇ ਮੇਰਾ ਤਾਂ ਪੈਰ ਉੱਤੇ ਨਹੀਂ ਮੱਥਾ ਵੱਜ ਗਿਆ, ਪਤਾ ਨਹੀਂ ਕੀ ਹੋ ਗਿਆ, ਮੋਚ ਪਈ, ਪੈਰ ਹੀ ਬੜਾ ਦੁਖੀ ਜਾਂਦਾ।
ਪੈਰ ਦੁਖੀ ਜਾਂਦਾ ਗਾ?
ਹੋਰ ਮੈਂ ਤਾਂ ਪੈ ਗਈ ਫਿਰ ਹਾਰ ਕੇ।
ਇਹੋ ਜਿਹਾ
ਆਹਾ ਪੈਰ ਹੈ ਭਾਈ।
ਫਿਰ ਲੈ ਪੈਰ ਕੰਜਰ ਦਾ ਕੀ ਕਹਿੰਦਾ ਗਾ?
ਕਹਿੰਦਾ ਕਿਉਂ ਨਹੀਂ ਗਾ ਵੀ ਭਾਈ ਮੈਂ ਤਾਂ ਤੁਰਿਆ ਨਹੀਂ ਜਾਂਦਾ।
ਤੁਰਿਆ ਜਾਂਦਾ ਨਹੀਂਗਾ?
ਪਰ ਮੈਂ ਤਾਂ ਕੱਪੜਾ ਸੁੱਟ ਕੇ ਹੇਠਾਂ ਪੈ ਗਈ ਜਿਹੜੇ ਚ ਬਾਲਣ ਪੜੋ ਸੀ।
ਲੈ ਦੇਖਾਂ ਮੈਂ ਫਿਰ ਕੰਜਰ ਦੀ ਇਹ ਤਾਂ ਵਾਧਾ ਵਧਾ ਲਿਆ।
ਦੇਖ। ਦੇਖ।
ਹਨਾ, ਵਾਧਾ ਵਧ ਗਿਆ ਕੰਜਰ ਦਾ, ਨਾੜ ਤਾਂ ਨਹੀਂ ਤਾਂ ਚੜ ਗਈ? ਮੈਨੂੰ ਤਾਂ ਲੱਗਦਾ ਕੰਜਰ ਦੀ ਨਾੜ ਚੜੀ ਪਈ ਹੈਗੀ ਹੈ।
ਦੇਖ ਭਾਈ ਫਿਰ ਕਿਵੇਂ ਆ, ਮੇਰਾ ਤਾਂ ਬਾਹਲਾ ਹੋਆ।
ਲੈ ਕੰਜਰ ਦਾ ਹੁਣ ਮਾੜਾ ਜਿਹਾ ਢਿੱਡ ਤੋਂ ਚੱਕ ਦੇ।
ਲੈ।
ਕਿਉਂ?
ਹਾਂ, ਠੀਕ ਆ ਭਈ, ਪੈਰ ਤੱਕ ਹੋ ਠੀਕ ਲੱਗਦਾ ਮੈਨੂੰ ਹੁਣ।
ਠੀਕ ਹੈ ਨਾ?
ਠੀਕ ਲੱਗਦਾ ਹੈ।
ਨਿਕਲ ਗਈ ਜਾਵਾਂ।
ਹਾਂ ਭਾਈ, ਫੇਰ ਹੋਰ ਕੀ ਹੈ?
ਕੰਜਰ ਦੀ ਨਾੜ ਚੜ ਗਈ।
ਨਾੜ ਚੜ ਗਈ ਸੀਗੀ?
ਹੋਰ ਹੁਣ।
ਭਾਈ ਇੱਥੇ ਟੋਆ ਜਾ ਸੀ, ਪੈਰ ਵੱਜਿਆ।
ਬਸ ਖੜੀ ਹੋ ਜਾ, ਖੜੀ ਖੜੀ ਹੋ ਜਾ, ਖੜੀ।
ਲੈ ਵੇ ਹਾਂ ਵੇ, ਹੁਣ ਤਾਂ ਮੈਂ ਤਾਂ ਜਮਾ ਤੁਰਨ ਹੀ ਰਹਿ ਗਈ ਸੀ ਮੈਂ ਤਾਂ ਮੱਗਰਾ।
ਖੜੀ ਹੋ ਜਾ, ਖੜੀ। ਮੇਰੀ ਗੱਲ ਸੁਣ ਲੈ, ਬਾਲਣ ਕੰਜਰ ਦਾ ਲੋਟ ਨਹੀਂ ਆਉਂਦਾ, ਤੈਨੂੰ ਪਤਾ ਤਾਂ ਹੈਗਾ ਗਾ ਹੈ।
ਕਿਹੜਾ ਬਾਲਣ? ਤੇ ਕਿਹੜਾ ਬਾਲਣ ਨਾਲ ਜਾਂਦੀ?
ਹੂੰ।
ਵੀ ਮੇਰਾ ਤਾਂ ਪੈਰ ਹੀ ਹੋ ਗਿਆ ਸੀ।
ਉਹ ਪੈਰ ਤਾਂ ਹੋ ਗਿਆ ਸੀ, ਬਚਤ ਰੱਖਿਆ ਕਰ ਕੰਜਰ ਦੀ।
ਅੱਜ ਮੈਂ ਲੈ ਕੇ ਨਹੀਂ ਜਾਂਦੀ ਮੱਗਰਾ ਬਾਲਣ, ਫਿਰ ਹੋਰ ਕੀ ਹੈ, ਇਹ ਤਾਂ ਦਿਨ ਹੀ ਮਾੜਾ ਚੜਿਆ ਸੀ।
ਹੈਂ, ਆ ਜਾ ਫਿਰ, ਐਂ ਚੱਲਦੇ ਆਂ, ਐਂ ਚੱਲਦੇ ਆਂ।
ਚੱਲ ਵੀ।
ਉਹ ਬਾਲਣ ਤੂੰ ਕੰਜਰ ਦੀ ਬਾਲਣ ਵਾਲੀ ਰਹੀ ਨਹੀਂ, ਬੋਝਲ ਵਾਲੀ ਹੋ ਗਈ।
ਅੱਗੇ ਵੀ ਕਰਦੀ ਐ।
ਉਹ ਕੰਮ ਤਾਂ ਕਰਦੀ ਹੈਗੀ, ਹੁਣ ਹੀ ਨਹੀਂ ਨਾ ਬੋਝ।
ਵੀ ਟੋਏ ਪੱਟ ਰੱਖਿਆ ਤੁਸੀਂ ਤਾਂ।
ਬੋਝ।
ਵੀ ਟੋਏ ਪੱਟ ਰੱਖਿਆ।
ਇੱਕ ਤਾਂ ਹੈ,
ਇੱਕ ਟੋਏ ਵਾਲੇ ਪੱਟ ਰੱਖਿਆ, ਦੱਸ ਕੀ ਕਰੀਏ ਹੁਣ?
ਇੱਕ ਤੂੰ ਲੈਣੀ ਪੰਗੇ ਵਾਲੇ ਵੱਡੇ ਹੈਗੇ ਹੈ।
ਤੇ ਪੰਗੇ ਲੈਣੇ ਪੈਂਦੇ ਆ, ਚੁੱਲ੍ਹੇ ਤੇ ਬਾਲਣ ਤਾਂ ਸੁੱਟਣਾ ਪੈਂਦਾ ਹੈ।
ਲੈ ਚੁੱਲ੍ਹੇ ਤੇ ਬਾਲਣ ਕੰਜਰ ਦੀ ਐ, ਸਿੱਟਦੀ ਸਿੱਟਦੀ ਆਪ ਪਾਗਲ ਹੋ ਜਾਏਗੀ।
ਹੈ ਨੀ ਗਾ ਬਾਲਣ, ਜੇ ਬਾਲਣ ਹੁੰਦਾ ਫਿਰ ਕਾਹਨੂੰ ਕਰਦੀ।
ਹਾਂ,
ਇੱਕ ਸਿਲੰਡਰ ਮੁੱਕਿਆ ਪਿਆ ਭੁੰਨਣਾ।
ਮੁੱਕਿਆ ਪਿਆ ਜਮਾਂ?
ਹੋਰ।
ਆ ਜਾ, ਬਹਿ ਜਾ ਇੱਥੇ।
ਤੇ ਭਾਈ ਭਰਾ ਦੇ, ਤੂੰ ਹੀ ਭਰਾ ਦੇ ਸਿਲੰਡਰ।
ਓਏ ਸਿਲੰਡਰ ਤਾਂ ਭਰਾ ਦੂੰ ਕੰਜਰ ਦੀ, ਸਿਲੰਡਰ ਵਾਲੀ
ਬੇਬੇ ਕੋਈ ਚੱਜ ਦੇ ਥਾਂ ਤੇ ਤਾਂ ਵਗ ਚੱਲ।
ਚੱਜ ਦੇ ਹੋਰ ਕਿੱਥੇ ਚੱਜ ਤੇ ਜਾਣਾ?
ਅਗਾਹਾਂ ਆ ਜਾ ਭਾਈ ਜੇ ਬੈਠੇ ਗਈ।
ਫਿਰ ਮੈਂ ਨਹੀਂ
ਮੈਂ ਬਹਿ ਕੇ ਕੀ ਕਰਨਾ ਭਾਈ, ਹੁਣ ਮੈਂ ਵਗ ਜਾਨੀ ਆ।
ਜਾਣਾ ਕਿਤੇ ਨਹੀਂ, ਬਹਿ ਜਾ ਇੱਥੇ ਤੂੰ।
ਕੋਈ ਬਿਠਾ ਕੇ ਚੰਗਾ।
ਉਹ ਗੱਲਾਂ ਛੱਲਾਂ ਮਾਰ ਲੈਣੇ ਦੋ, ਹੋਰ ਕੀ ਕਰਨਾ ਹੈ?
ਮੈਂ ਕਿਹਾ ਗੱਲਾਂ ਦਾ ਤਾਂ ਬਾਹਲਾ ਗਲਾਕੜੂ ਆ ਭਾਈ।
ਉਹ ਗੱਲਾਂ ਨਾਲ ਟਾਈਮ ਪਾਸ ਹੋ ਜਾਂਦਾ ਹੈ।
ਲੈ, ਮੈਂ ਬਾਲਣ ਨਹੀਂ ਲਗਾਈ ਭੋਰਾ ਘਰੇ, ਮੈਂ ਕੀ ਕਹੂੰਗੀ ਜਾ ਕੇ, ਮੈਨੂੰ ਆਖਣਗੇ ਸਾਰਾ ਦਿਨ ਲੰਘਾਇਆ ਹੀ ਖੇਤ।
ਓਏ ਸਾਰਾ ਦਿਨ ਤਾਂ ਹੁਣ ਲੰਘੂਗੀ, ਮੇਰੀ ਗੱਲ ਸੁਣ ਲੈ, ਸਾਰਾ ਦਿਨ ਕਿਵੇਂ ਟੱਪੇ ਹੈ?
ਤੇ ਭਈ ਐ ਫਿਰ ਬਾਲਣ ਤਾਂ ਹੁਣ ਲੈ ਜਾਂਦੀ ਮੈਂ।
ਹੈ?
ਵੀ ਬਾਲਣ ਤਾਂ ਲੈ ਜਾਂਦੀ ਸੱਬਾ ਸੇਕੜ ਨੂੰ ਤੂੰ ਦੇ ਦੀ ਸਟੀਆਂ ਦਾ ਭੋਰਾ।
ਛਟੀਆਂ
ਮਾਜਣਾ ਚਾਹੀਦਾ, ਸਟੀਆਂ ਬਥੇਰੀਆਂ ਤੁਹਾਡੇ।
ਛਟੀਆਂ ਛੁਟੀਆਂ ਜਿੰਨੀਆਂ ਮਰਜ਼ੀ।
ਮੱਗਰਾ ਹੱਥ ਜਿਹਾ ਨਾ ਲਾ ਭਾਈ, ਇੱਥੇ ਕੋਈ ਦੇਖ ਲੈਂਦਾ ਪਾਸੇ ਆਸੇ, ਤੂੰ ਬੇਇੱਜ਼ਤੀ ਕਰਾਏਗਾ ਮੇਰੀ।
ਓਏ ਮੇਰੀ ਗੱਲ ਸੁਣ ਲੈ, ਕੁਛ ਨਹੀਂ ਹੁੰਦਾ ਹੁੰਦਾ, ਐਵੇਂ ਭਕਾਈ ਨਾ ਮਾਰ ਤੂੰ ਹੈਂ।
ਤੂੰ ਫਿਰ ਐਂ ਕੀ ਹੋਊ, ਹੱਥ ਲਾਏ ਤਾਂ ਕੀ ਹੋਊਗਾ?
ਓਏ ਹੱਥ ਲਾਏ ਤਾਂ ਹੁੰਦਾ ਤਾਂ
ਜੇ ਮੈਂ ਕੁਛ ਕਰੂੰਗੀ ਫੇਰ ਹੀ ਕਰੇਗਾ।
ਉਹ ਕੰਜਰ ਦੀ ਆ ਚੂੜੀਆਂ ਚਾੜੀਆਂ ਹੋਰ ਲਿਆ ਦੂੰ ਵਧੀਆ ਹੈਂ।
ਤੂੰ ਕੁਛ ਨਹੀਂ ਲਿਆ ਕੇ ਦਿੰਦਾ, ਤੂੰ ਤਾਂ ਮਿੱਠਾ ਲੁੱਚਾ।
ਉਹ ਮਿੱਠਾ ਲੁੱਚਾ ਕਿੱਥੇ ਆ ਕੰਜਰ ਦੀ, ਕਿੰਨਾ ਕੁ ਮਰਜ਼ੀ ਕੁਛ ਮੰਗਾ ਲਈ ਮੈਥੋਂ ਤਾਂ ਹੈਂ, ਉਹੀ ਲਿਆ ਦੂੰ ਫੇਰ, ਜਿੰਨਾ ਮਰਜ਼ੀ ਮੰਗਾ ਲਈ।
ਹੋਰ ਲੈ, ਮੈਨੂੰ ਪਤਾ ਹੀ ਆ ਤੇਰਾ ਲਿਆਉਣ ਵਾਲੇ ਦਾ। ਲੈ ਕਿੱਥੋਂ ਮੰਗਾ ਲਈ ਤੇਥੋਂ, ਕੁਛ ਨਹੀਂ ਲਿਆਉਂਦਾ ਤੂੰ, ਮੈਨੂੰ ਪਤਾ ਹੈ।
ਹਾਂ ਲੈ ਲੈ ਲਿਆਉਂਦਾ ਕਿਉਂ ਨਹੀਂ ਕੰਜਰ ਦੀ, ਊਂ ਮਾਰੀ ਜਾਂਦੀਆਂ ਗੱਲਾਂ ਬਾਤਾਂ ਹੈਂ।
ਵੀ ਦਿਨ ਤਾਂ ਐਵੇਂ ਹੀ ਲੱਗੀ ਜਾਂਦਾ, ਗੱਲਾਂ ਬਾਤਾਂ ਮਾਰੀ ਜਾਂਦੀ ਆ। ਮੈਨੂੰ ਪਤਾ ਹੈ ਤੇਰਾ, ਤੂੰ ਅੱਗੇ ਕਹਿੰਦੀ ਆ ਮੈਨੂੰ ਚੂੜੀਆਂ ਲੈ ਕੇ ਦੇਤੀਆਂ।
ਫੇਰ ਲੈ ਹੁਣ ਕੰਜਰ ਦੀ ਮੈਂ ਤੇਰਾ ਪੁੰਨ ਨਹੀਂ ਖੱਟਿਆ ਐਡਾ ਵੱਡਾ।
ਮੈਂ ਤਾਂ ਰੋਜ਼ ਆਉਂਦੀ ਆ ਤੁਹਾਡੇ ਖੇਤ।
ਨਾ ਜੇ ਮੈਂ ਨਾ ਆਉਂਦਾ ਕੰਜਰ ਦੀ ਇੱਥੇ ਹੈਂ, ਇੱਥੇ ਹੀ ਰਹਿ ਜਾਂਦੀ।
ਤੇ ਫੇਰ ਤਾਂ ਮੈਂ ਕਹਿਣੀ ਐ ਜਿਉਂਦਾ ਰਹਿ ਵੀ ਮੈਂ ਇੱਥੇ ਹੀ ਪਈ ਸੀ, ਮੈਂ ਤਾਂ ਤੁਰਿਆ ਨਹੀਂ ਸੀ ਜਾਂਦਾ।
ਫੇਰ ਕਿੱਡਾ ਫਾਇਦਾ ਕਰਿਆ ਤੇਰਾ,
ਮੈਨੂੰ ਤਾਂ ਫੋਨ ਕਰਨਾ ਪੈਂਦਾ, ਤੇਰਾ ਬਾਈ ਵਰਗਾ ਮੋਟਰਸਾਈਕਲ ਤੇ ਬਿਠਾ ਕੇ ਤਾਂ ਬਸੱਕ ਲੈ ਕੇ ਜਾਂਦਾ। ਫੇਰ ਜਾਂਦੇ ਕਿਸੇ ਡਾਕਟਰ ਕੋਲੇ, ਉਹ 5-400 ਰੁਪਈਆ ਲੈ ਜਾਂਦਾ ਨਾਲੇ ਤਾਂ। ਪਹਿਲੇ ਪਤਾ ਪੱਟੀਆਂ ਲਾਉਂਦਾ ਨਹੀਂ, ਪਤਾ ਕਹਿੰਦਾ ਵੀ ਟੁੱਟਿਆ ਉਤਰਿਆ ਚੜੀ ਨਾੜ ਸੀ।
ਫਾਇਦਾ ਫਾਇਦਾ ਤਾਂ ਦੇਖ ਕਿੱਡਾ ਕਰਿਆ।
ਉਹ ਫਾਇਦਾ ਕਰਿਆ, ਫਾਇਦਾ ਤਾਂ ਕਰਿਆ, ਸ਼ਾਬਾਸ਼ ਏ ਮੈਂ ਕਹਿੰਦੀ ਹਾਂ ਤੇਰੇ।
ਫੇਰ ਇੱਥੇ ਕੰਜਰ ਦੀ ਮਰ ਜਾਂਦੀ, ਦੋ ਦਿਨ ਰੋ ਕੇ ਬਹਿ ਜਾਂਦੇ ਤੈਨੂੰ ਇੱਥੇ
ਉਹ ਆਏਂ ਨਹੀਂ ਮਰਦੀ ਮੈਂ, ਜਿਵੇਂ ਮੱਘਰਾ ਤੂੰ ਮਾਰਨ ਨੂੰ ਫਿਰਦਾ।
ਸਾਡੇ ਵਰਗੇ ਮਰ ਜਾਂਦੇ ਕੰਜਰ ਦੀ ਰੋ ਰੋ ਕੇ।
ਉਹ ਐਂ ਕਿਵੇਂ ਮਰ ਜਾਂਦੇ ਤੇਰੇ ਵਰਗੇ, ਉਹ ਤੇਰੇ ਵਰਗੇ ਨੂੰ ਤਾਂ ਮੈਨੂੰ ਪੁੰਨ ਹੀ ਲੱਗ ਗਿਆ ਤੇ ਮੈਂ ਉਹੀ ਪੁੰਨ ਤਾਰੀ ਜਾਂਦਾ ਮੈਨੂੰ।
ਲੈ ਉਹ ਪੁੰਨ ਤਾਂ ਤਾਰੀ ਜਾਂਦਾ, ਮੁੜ ਕੇ ਉਹ ਵੇਲਾ ਹੱਥ ਆਉਂਦਾ ਨਹੀਂ
ਤੇ ਲੈ ਆਪ ਹੀ ਆ ਜਾਂਦਾ, ਰੱਬ ਰਾਖਾ ਸਾਰਿਆਂ ਦਾ।
ਹੈਂ। ਰੱਬ ਰਾਖਾ ਕੀ ਉਹ ਭੈਣ ਚੋਦ ਦਾ ਗੱਲ ਆ ਕੋਈ ਇਹ?
ਹਾਂ, ਜਿਹਨੂੰ ਮਾਰਨਾ ਜਿਹਨੂੰ ਜਨਮ ਦੇਣਾ ਉਸੇ ਦੇ ਸਹਾਰੇ ਹੈ। ਬੰਦਾ ਤਾਂ ਬੰਦਾ ਨੂੰ ਹੱਥ ਨੇ ਮਾਰ ਕੇ ਪੈਂਦਾ ਹੈ।
ਸਿਲੰਡਰ ਸਲੂੰਡਰ ਭਰਾ ਲਿਆ ਕਰ ਤੂੰ ਵੀ, ਵੰਡ ਪੰਗੇ ਲੈਣੀ ਹੈ।
ਪਰ ਸਿਲੰਡਰ ਤੂੰ ਭਰਾ ਦੇ ਕਹੀ ਤਾਂ ਜਾਂਦੀ ਆ ਮੈਂ ਤੈਨੂੰ, ਮੇਰੇ ਕੋਲ ਤਾਂ ਪੈਸੇ ਨਹੀਂ, ਤੂੰ ਤਾਂ ਉਹੀ ਗੱਲਾਂ ਕਰਦਾ ਗਾ ਮੱਘਰਾ ਲੁੱਚੀਆਂ ਜੀਆਂ।
ਪੈਸੇ ਤਾਂ ਮੇਰੀ ਗੱਲ ਸੁਣ ਲੈ, ਮੈਂ ਵਿਆਜ ਤੇ ਦੇ ਦੂੰਗਾ, ਲੈ ਲਈ ਜਿੰਨੇ ਮਰਜ਼ੀ।
ਤੇ ਨਾ ਮੇਰੇ ਕੋਲ ਵਿਆਜ ਆ ਦੇਣ ਨੂੰ, ਉਹ ਤਾਂ ਕਹਿੰਦਾ ਨਾ ਆ ਜਾ ਖੇਤ ਤੇ ਵਿਆਜ ਤੈਨੂੰ ਮੈਂ ਦੇਵਾਂਗੀ ਭੁੰਨਣੇ।
ਆਪ ਤਾਂ ਤੂੰ ਕਹਿ ਦਿੰਦੀ ਮੈਂ ਕਰਦੀ ਨਹੀਂ ਅੱਜ ਕੰਮ, ਫਿਰ ਉਹ ਕਿਵੇਂ ਲੋਟ ਆਊਗਾ ਜੁਗਾੜ?
ਵੀ ਉਹ ਦੇਖਣਾ ਪੈਂਦਾ ਹੈ, ਉਹ ਕਈ ਵਾਰ ਤੋਂ ਫਿਰ ਉਹੀ ਗੱਲ, ਸਾਨੂੰ ਬੁੜੀਆਂ ਨੂੰ 100 ਬਿਮਾਰੀ ਹੁੰਦੀ ਹੈ।
ਉਹ ਬਿਮਾਰੀ ਤਾਂ ਲੱਗ ਜਾਂਦੀ ਅੱਜ ਕੱਲ੍ਹ, ਤੈਨੂੰ ਪਤਾ ਤਾਂ ਹੈਗਾ ਹੈਂ।
ਵੀ ਉਹ ਬਿਮਾਰੀ ਕਾਹਨੂੰ ਲੱਗ ਜਾਂਦੀ ਹੈ, ਸਾਨੂੰ ਅੰਦਰੋਂ ਹੀ ਬਿਮਾਰੀ ਹੁੰਦੀ ਹੈ, ਉਦੋਂ ਤਾਂ ਸਾਡਾ ਆਪਦਾ ਜੀ ਵੀ ਨਹੀਂ ਕਰਦਾ।
ਚੰਗਾ, ਮੇਰੀ ਗੱਲ ਸੁਣ, ਇਹੋ ਜਿਹੀਆਂ ਗੱਲਾਂ ਨਾ ਜੀ ਕਰ, ਮੇਰਾ ਜੀ ਕੱਚਾ ਹੁੰਦਾ ਕੰਜਰ ਦਾ ਆਪਦੀ।
ਫਿਰ ਜੇ ਤੁਸੀਂ ਮੱਗਰ ਤਾਂ ਸਿਰੇ ਦੀਆਂ ਸੁਣਦਾ, ਤੂੰ ਸਿੱਧਾ ਕਹਦੇ ਵੀ ਮੈਂ ਸਿਲੰਡਰ ਭਰਾ ਦੇਣਾ, ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਊਗਾ, ਰੋਟੀ ਪੱਕ ਜੂ ਤੁਹਾਡੇ ਘਰੇ।
ਉਹ ਸਿਲੰਡਰ ਤਾਂ ਮੈਂ ਤੈਨੂੰ ਜਵਾਬ ਦਿੱਤਾ ਅੱਗੇ ਕਦੇ? ਜਾਂ ਤਾਂ ਤੂੰ ਉਹ ਬੰਦੇ ਨੂੰ ਤਾਂ ਕਹੇ ਵੀ ਮੱਗਰਾ ਤੂੰ ਤਾਂ ਮੇਰੇ ਕੰਮ ਆਉਂਦਾ ਨਹੀਂ।
ਤੂੰ ਤਾਂ ਤੜਕੇ ਦਾ ਮਿੰਨਤਾਂ ਕਰਾਈ ਜਾਂਦਾ, ਹੁਣ ਘੰਟਾ ਹੋ ਗਿਆ ਬੈਠੀ ਨੂੰ ਮੈਨੂੰ। ਤੂੰ ਉਹਦੀ ਕਹਿੰਦਾ ਭਾਈ ਚੱਲ ਭਾਬੀ ਚੱਕ ਸਿਲੰਡਰ, ਮੈਂ ਤੇਰੇ ਨਾਲ ਚੱਲਦਾ, ਆਪਾਂ ਭਰਾ ਕੇ ਲਿਆ ਦੇਣਾ ਮੋਟਰਸਾਈਕਲ ਤੇ।
ਲੈ ਉਹੀ ਗੱਲ ਤੇਰੀ, ਖੇਤ ਆ ਕੇ ਹੁਣ ਜੇ ਮੈਂ ਨਾ ਆਉਂਦਾ ਇੱਥੇ ਮਰ ਜਾਂਦੀ ਤੇ ਤੇਰੇ ਸਿਲੰਡਰ ਭਰੇ ਜਾਂਦੇ ਆਪੀ ਹੈਂ।
ਵੀ ਉਹ ਤਾਂ ਮੈਂ ਤੈਨੂੰ ਕਹੀ ਜਾਂਦੀ ਆ ਮੱਗਰਾ, ਸ਼ਾਬਾਸ਼ ਏ ਤੇਰੇ, ਮੇਰਾ ਤੂੰ ਪੁੰਨ ਖੱਟ ਲਿਆ। ਉਹ ਮੈਨੂੰ ਤੁਹਾਡੇ ਹੀ ਪੁੰਨ ਲੱਗ ਗਿਆ ਖਾਵਣੀ, ਤਾਂ ਹੀ ਤੂੰ ਆ ਗਿਆ ਮੌਕੇ ਤੇ। ਨਹੀਂ ਇਹੋ ਜਿਹੇ ਜਾੜ ਚ ਕਿਹੜਾ ਹੁੰਦਾ ਗਾ ਟਿੱਬਿਆਂ ਤੇ।
ਕਿਹਨੇ ਆਉਣਾ ਸੀਗਾ ਇੱਥੇ, ਮਰ ਜਾਂਦੀ ਰੋ ਰੋ।
ਤੂੰ ਵੀ ਇੱਧਰ ਦੀ ਗੇੜਾ ਤੇ ਕਦੀ ਕਣਕ ਤਾਂ ਮੁੜ ਜਾਂਦਾ, ਤਾਂ ਪਤਾ ਨਹੀਂ ਕਿਵੇਂ ਤੂੰ ਆ ਗਿਆ ਜੋ ਉੱਥੇ ਸਾਨੂੰ ਤਾਂ ਸਰਦਾ ਨਹੀਂ ਲੱਕੜਾਂ ਤੋੜੇ ਬਿਨਾਂ ਭਾਈ।
ਓਏ ਮੈਂ ਤਾਂ ਇੱਧਰ ਗੇੜਾ ਮਾਰਨਾ ਸੀ, ਮੋਟਰ ਜੀ ਚੱਲਦੀ ਸੀ ਹੈਂ, ਤਾਂ ਕਰਕੇ ਮੈਂ ਤੈਨੂੰ ਕਹਿੰਦਾ ਸੀਗਾ ਹੈਂ, ਤੇ ਉਹਦੇ ਕਰਕੇ ਤਾਂ ਨਹੀਂ ਮੈਂ ਤਾਂ ਬੋਲਿਆ ਵਾਲਾ।
ਅੱਛਾ,
ਮੈਂ ਕਿਹਾ ਕਾਹਨੂੰ,
ਦੇਖ ਲਾ ਭਾਈ, ਤੇਰੀ ਮਰਜ਼ੀ ਹੈ,
ਮਰਜ਼ੀ ਤਾਂ ਤੇਰੇ ਨਾਲ ਹੀ ਹੈਗੀ ਹੈਂ, ਤੇਰੇ ਨਾਲ ਹੀ ਹੈ ਮਰਜ਼ੀ ਤਾਂ ਮੇਰੀ, ਜਿਵੇਂ ਤੂੰ ਕਵੇਂਗੀ ਉਵੇਂ ਕਰ ਦੂੰਗਾ ਹੈਂ।
ਦੇਖ ਲਾ ਭਾਈ ਕਿਵੇਂ ਕਰਨਾ ਕਿਵੇਂ ਨਾ ਕਰਨਾ।
ਉਹੀ ਤਾਂ ਗੱਲ ਹੈ।
ਵੀ ਤੂੰ ਮੇਰਾ ਇੱਕ ਤਾਂ ਸਿਲੰਡਰ ਲਾਜ਼ਮੀ ਭਰਾ ਦੇ ਭਾਈ।
ਉਹ ਸਿਲੰਡਰ ਤਾਂ ਮੈਂ ਭਰਾ ਦੂੰਗਾ, ਸਿਲੰਡਰਾਂ ਸਲੂੰਡਰਾਂ ਦੀ ਤਾਂ ਤੂੰ ਛੱਡ ਦੇ ਖੈਰ।
ਹੁਣ ਤੂੰ ਸਾਡੇ ਵਾਲੀ ਬੀਹੀ ਚ ਆਉਣੋਂ ਹੀ ਹਟ ਗਿਆ ਮਗਰਾ, ਕੀ ਹੋ ਗਿਆ?
ਉਹ ਉੱਥੇ ਤਾਂ ਮੈਂ ਇਹਨੂੰ ਹਟ ਗਿਆ ਵੀ ਫਾਇਦਾ ਨਹੀਂ, ਅੱਜ ਕੱਲ੍ਹ ਲੜਾਈ ਹੋ ਗਈ ਨਾ, ਉਹਦੇ ਉੱਤੇ ਲਾ ਲੂੰਗਾ ਮੈਂ ਹੈਂ।
ਇੰਨਾ ਸੁਭਾਅ ਗਰਮ ਆ ਤੇਰਾ
ਉਹ ਮੇਰਾ ਤਾਂ ਬਾਹਲਾ ਗਰਮ ਸੁਭਾਅ ਹੈ ਕੰਜਰ ਦਾ, ਮੈਂ ਤਾਂ ਮਿਲਣ ਮਨਾਉਣ ਦੀਆਂ ਗੱਲਾਂ ਘੱਟ ਹੀ ਕਰਦਾ।
ਵੀ ਜੇ ਕੁਛ ਕੱਟਣਾ ਹੋਵੇ ਵੀ ਲੜੀਦਾ ਨਹੀਂ ਹੁੰਦਾ ਕਿਸੇ ਨਾਲ।
ਉਹ ਲੜਨਾ ਤਾਂ ਪੈਂਦਾ ਨਾ ਕੰਜਰ ਦਾ, ਲੜਾਈ ਤਾਂ ਆਪ ਹੋ ਜਾਂਦੀ ਹੈ।
ਉਹ ਜੇ ਤੂੰ ਮੇਰੇ ਕੋਲੇ ਆਉਣਾ ਮੱਗਰਾ, ਤੈਨੂੰ ਸਾਡੀ ਬੀਹੀ ਚ ਬਣਾ ਕੇ ਰੱਖਣੀ ਪਊ।
ਉਹ ਬਣਾਈ ਤਾਂ ਬਥੇਰੀ ਆ ਕੰਜਰ ਦੀ, ਕਰ ਕਰ ਮੇਰੇ ਤੇ ਲੱਗਦੇ ਵਾਲੇ ਆ ਕੰਜਰ ਦੇ ਉੱਥੇ।
ਜੇ ਮੌਕੇ ਮੌਕੇ ਕੋਈ ਰੁੱਖਾ ਵੀ ਬੋਲਦਾ ਨਾ ਤਾਂ ਉਹ ਵੀ ਝੱਲਣਾ ਪੈਂਦਾ ਹੈ।
ਉਹ ਰੁੱਖਾ ਤਾਂ ਤੈਨੂੰ ਪਤਾ ਮੈਂ ਕਿਸੇ ਨੂੰ ਨਹੀਂ ਬੋਲਦਾ ਕੰਜਰ ਦੀ ਹੈਂ।
ਲੈ
ਮੇਰੇ ਤੇ ਤਾਂ ਪਤਾ ਨਹੀਂ ਕਾਹਤੋਂ ਲੱਗਦੇ, ਤੁਹਾਡੀ ਗਲੀ ਦੇ ਬਾਹਲੇ ਲੱਗਦੇ ਹੈਗੇ।
ਫਿਰ ਪਤਾ ਲੋਕਾਂ ਨੂੰ ਜਦੋਂ ਮੇਰੇ ਕੋਲੇ ਆਉਣਾ ਤਾਂ ਲੱਗਦੇ ਆ
ਪਤਾ ਨਹੀਂ ਮੈਂ ਤਾਂ ਤਾਂ ਹੀ ਜਾਂਦਾ ਨਹੀਂ ਉੱਧਰ ਕੰਜਰ ਦਾ ਹੈ।
ਵੀ ਉੱਧਰ ਕੋਈ ਆਉਂਦਾ ਜਾਂਦਾ ਤਾਂ ਨਹੀਂ ਹੈਗਾ।
ਕੋਈ ਨਹੀਂ ਆਉਂਦਾ ਇੱਧਰ, ਆਉਣਾ ਕਰਨਾ ਕਿਹਨੇ, ਕੋਈ ਨਹੀਂ ਆਉਂਦਾ ਇੱਥੇ। ਆਉਣਾ ਕਰਨਾ ਕਿਹਨੇ ਇੱਥੇ, ਤੂੰ ਹੀ ਮਾਰੀ ਨਹੀਂ, ਕੋਈ ਨਹੀਂ ਆਉਂਦਾ ਹੈਂ।
ਉਹ ਲੈ ਟਾਈਮ ਹੀ ਨਹੀਂ ਲੱਗਦਾ। ਆਸ਼ਕ ਹੁੰਦਾ ਕਹਿੰਦੇ ਜਿਹੜੇ ਅੰਨਾ ਹੁੰਦਾ ਇਹਨੂੰ ਪਤਾ ਨਹੀਂ ਲੱਗਦਾ ਹੁੰਦਾ, ਕੋਲੇ ਖੜੀ ਭਾਵੇਂ ਕੋਈ ਦੇਖੀ ਜਾਂਦਾ ਹੋਵੇ, ਇਹਨੂੰ ਐਂ ਵੀ ਮੈਂ ਇਕੱਲਾ ਹੀ ਆ, ਵੀ ਉਹ ਮੈਨੂੰ ਕਿਹੜਾ ਕੋਈ ਦੇਖਦਾ ਇੱਥੇ।
ਹਾਂ ਗੱਲ ਇਹ ਤਾਂ ਤੇਰੀ ਸਹੀ ਹੈ।
ਹੁਣ ਆਪਾਂ ਨੂੰ ਤਾਂ ਐਂ ਲੱਗਦਾ ਆਪਾਂ ਉਹਦੀ ਮਸਤੀ 'ਚ ਬੈਠੇ ਆ ਵੀ ਆਪਾਂ ਨੂੰ ਕਿਹੜਾ ਕੋਈ ਦੇਖਦਾ, ਖੇਤਾਂ 'ਚ ਬੈਠੇ ਆ।
ਹਾਂ ਤਾਂ ਨਹੀਂ ਤੋੜਦੀਆਂ, ਭੂਰੋਂ ਨੂੰ ਦੇਤਾ 5000 ਕੰਜਰ ਦੀ ਨੇ, ਉਹੀ ਗੱਲ ਹੈ ਜਾਂ ਮੈਂ ਪੱਟੀ ਮੇਸ ਕਰਤੀ ਹੈਂ, ਦਿੱਤੀ ਨਹੀਂ ਕੋਈ ਕੰਜਰ ਦੀ ਨੇ ਹੈਂ।
ਲੈ ਵੀ ਪੂਰੋ ਨੂੰ ਵੀ ਪੈਸੇ ਦੇ ਦਿੱਤਾ
ਹੁਣ ਮੇਰਾ ਜੀ ਅੱਕਿਆ ਪਿਆ ਕੰਜਰ ਦਾ, ਐਂ ਜੇ ਮੈਨੂੰ ਘਾਹ ਮਾਂ ਜੇ ਹੋਣ ਲੱਗ ਜਾਂਦਾ ਹੈ।
ਨਾ, ਤੂੰ ਪੂਰੋ ਨੂੰ ਵੀ ਪੈਸੇ ਦਿੱਤੇ ਵੱਢਣੇ। ਇੱਧਰ ਹੋ ਪਹਿਲਾਂ ਤਾਂ, ਇੱਧਰੋਂ ਇੱਧਰੋਂ ਆ।
ਉਹ ਮੇਰੀ ਗੱਲ ਸੁਣ ਲੈ ਚਾਚੇ, ਆਏ ਕਰ, ਮੇਰੀ ਗੱਲ ਸੁਣ।
ਨਾ ਤੂੰ ਪੂਰੋ ਨੂੰ ਕਿਵੇਂ ਦਿੱਤੇ?
ਉਹ ਪੂਰੋ ਨੂੰ ਕੰਜਰ ਦੀ ਗੱਪ ਤੇ ਗੱਪ ਮਾਰ ਕੇ ਲੈ ਗਈ।
ਵੇ ਮਾਰ ਦਿਆ ਗੱਪ।
ਹਾਂ।
ਫਿਰ ਮੈਥੋਂ ਪਰੇ ਹੋ ਜਾ ਜੇ ਤੂੰ ਪੂਰੋ ਵਰਗੇ ਨੂੰ ਪੈਸੇ ਦੇਣੇ ਆ।
ਉਹ ਨਹੀਂ, ਮੈਂ ਤੈਨੂੰ ਹੁਣ ਕਿੰਨੇ ਮਰਜ਼ੀ ਲੈ ਲਈ, ਮੈਂ ਤੈਨੂੰ ਜਵਾਬ ਹੀ ਨਹੀਂ ਦਿੰਦਾ।
ਉਹ ਜੇ ਤੂੰ ਪੂਰੋ ਵਰਗੇ ਨੂੰ ਰੁਪਈਏ ਤੇ ਮਗਰ ਕੀ ਰਹਿ ਗਿਆ?
ਉਹ ਮੇਰੀ ਗੱਲ ਸੁਣ ਲੈ, ਤੂੰ ਐਵੇਂ ਘਬਰਾਈ ਨਹੀਂ, ਮੈਂ ਤੇਰਾ ਤੂੰ ਮੇਰੀ।
ਤੇ ਫਿਰ ਮੇਰੇ ਕੋਲੇ ਭਈ ਉਹਨਾਂ ਦਾ ਨਾਂ ਨਾ ਲਿਆ ਕਰ।
ਜਮਾਂ ਹੀ ਲੈਂਦਾ ਜਾ, ਅੱਜ ਤੋਂ ਬਾਅਦ ਚੰਗਾ।
ਉਹ ਤੂੰ ਤਾਂ ਮੇਰਾ ਕਾਲਜਾ ਮਚਾਤਾ।
ਮਾੜੀ ਮਾੜੀ ਬੁੱਗੀ ਦੇ।
ਲੈ ਬੁੱਗੀ ਦੇ ਇਹਨੂੰ ਸੜੇ ਹੋਏ ਨੂੰ।
ਲੈ ਹੋਰ ਹੁਣ।
ਪਹਿਲਾਂ ਪੈਸੇ ਦੇ ਮੈਨੂੰ।
ਉਹ ਪੈਸੇ ਦੇ ਦੂੰ ਕੰਜਰ ਦੀ, ਪੈਸੇ ਤਾਂ ਨਹੀਂ ਮੁੱਕਰਦਾ, ਆਪ ਤਾਂ ਕੋਈ ਚੀਜ਼ ਦਿੰਦੀ ਨਹੀਂ ਤੂੰ।
ਫਿਰ ਦੇਈ ਤਾਂ ਜਾਂਦੀ ਆ ਸਭ ਕੁਛ ਤੇਰੇ ਕੋਈ, ਤੈਨੂੰ ਕੋਈ ਪੜਦਾ ਹੁੰਦਾ।
ਮੈਂ ਤੈਨੂੰ ਆਖਿਆ ਕਿ ਮਾੜੀ ਬੁੱਗੀ ਦੇ ਦੇ।
ਜੇ ਕੋਈ ਪੜਦਾ ਹੁੰਦਾ, ਪੜਦੇ ਚੱਲ, ਪੜਦੇ ਚੱਲ ਬਈ, ਪੜਦੇ ਚੱਲ।
ਹੈਂ? ਮੇਰੀ ਗੱਲ ਸੁਣ ਲੈ, ਐਂ ਕਾਹਤੋਂ ਕਰਦੀ?
ਪੜਦੇ ਚ ਚੱਲਣਾ ਨਾ, ਇੱਥੇ ਨਹੀਂ ਮੈਂ ਦਿੰਦੀ, ਇੱਥੇ ਮੈਂ ਮੂੰਹ ਨੰਗਾ ਨਹੀਂ ਕਰਦੀ।
ਲੈ ਚੰਗਾ ਫਿਰ ਖੜੀ ਹੋ।
ਹੋਰ ਹੁਣ
ਚੱਲ ਫੜੇ ਚੱਕ ਕੇ ਖੜੀ ਕਰ।
ਮੈਂ ਤਾਂ ਹੋ ਜੂਗੀ ਭਾਈ, ਕੋਈ ਨਾ, ਨਿਕ ਤਾਂ ਜਾਨ ਹੈਗੀ ਐ।
ਉਹ ਮੇਰੀ ਗੱਲ ਸੁਣ, ਮੇਰਾ ਨਹੀਂ ਲੱਗਦਾ ਮਨ ਕੰਜਰ ਦਾ ਘਾਊ ਮਾਊ ਜਾਂ ਚਿੱਤ ਹੋਈ ਜਾਂਦਾ।
ਹੂੰ। ਹੂੰ। ਚੱਲ ਭਾਈ ਇੱਧਰ ਹੀ ਲੰਘ ਜੂ ਫਿਰ, ਮੈਂ ਨਾਲੇ ਇੱਧਰ ਹੀ ਤੁਰਿਆ ਚੱਲ।
ਹੈਂ? ਨਾ ਐਂ ਚੱਲਾਂਗੇ ਆਪਾਂ। ਮੇਰੀ ਗੱਲ ਸੁਣ ਲੈ, 2 ਮਿੰਟ ਖੜ ਜਾ, 2 ਮਿੰਟਾਂ 'ਚ ਕੰਮ ਹੋ ਜਾਊਗਾ ਗੱਲਾਂ ਬਾਤਾਂ ਦਾ।
ਹੂੰ। ਹੂੰ।
ਮੈਂ ਐਂ ਦੇਖਦਾ ਕੰਜਰ ਦਾ ਕੋਈ ਬੰਦਾ ਬੰਦਾ ਤਾਂ ਨਹੀਂ ਫਿਰਦਾ। ਹੈਂ?
ਬੰਦੇ ਤਾਂ ਭਾਈ ਫਿਰਦੇ ਹੀ ਐ, ਬੰਦੇ ਤਾਂ ਚਾਰ ਸਵੇਰੇ ਫਿਰਦੇ ਐ।
ਹਾਂ, ਫਿਰ ਬਾਹਲਾ ਟਾਈਮ ਨਹੀਂ ਆਪਾਂ ਲਾਉਂਦੇ। ਹੈਂ?
ਲੈ, ਟਾਈਮ ਕਰਨਾ ਤਾਂ ਮਰਜ਼ੀ ਐ।
ਗੱਲਾਂ ਬਾਤਾਂ ਨਾਲ ਸਾਰ ਕੇ ਨਾ ਮਿੰਟ 'ਚ ਮੁੜ ਆਵਾਂਗੇ। ਹੈਂ?
ਚੱਲ ਫਿਰ ਮੈਂ ਚੱਲਦੀ ਆ, ਤੂੰ ਆ ਜੀ।
ਅੱਛਾ ਮੇਰੀ ਗੱਲ ਸੁਣ ਲੈ, ਮੈਂ ਕੱਲਾ ਕੀ ਕਰੂੰਗਾ?
ਹਾਂ,
ਪਹਿਲਾਂ ਮੈਂ ਥਾਂ ਕੱਲਾ ਦੇਖ ਕੇ ਆਉਣਾ। ਹੈਂ?
ਉੱਥੇ ਹੀ ਬਸ ਲੋਟ ਆ ਥਾਂ ਤਾਂ ਉਹ ਟਿੱਬੇ ਤੇ ਹੋਰ ਨਾ।
ਕਿੱਥੇ ਲੋਟ ਹੈ ਕੰਜਰ ਦੀ? ਮੇਰੀ ਗੱਲ ਸੁਣ ਲੈ,
ਵੀ ਤੂੰ ਕੱਢ ਕੇ ਪਰੇ ਕੰਮ ਪਰੇ ਕਰ, ਇੱਥੇ ਫਿਰ ਕੋਈ ਆ ਜਾਊਗਾ, ਫਿਰ ਕਹੇਗਾ ਨਹੀਂ ਇਹ ਜਵਾਂਦੀ ਐ।
ਤੂੰ ਮੇਰੀ ਗੱਲ ਸੁਣ, ਤੂੰ ਇੱਥੇ ਖੜ ਮਾੜਾ ਜਿਹਾ, ਮੈਂ ਥਾਂ ਦੇਖ ਕੇ ਆਉਣਾ।
ਚੱਲ ਤੂੰ ਦੇਖ ਆ।
ਤੂੰ ਗੱਲਬਾਤ ਮਾਰ ਇਹਨੂੰ।
ਮੈਂ ਮਾਰ ਤੇ ਲੈ ਇਹਨੂੰ ਆਇਆ ਵੀ ਖਬਣੀ ਮੇਥੋਂ ਹੀ ਭੱਜਦੀ ਆ, ਵੀ ਮੈਂ ਕਿੱਥੋਂ ਭੱਜਦੀ ਆ ਮੱਗਰਾ ਤੇਥੋਂ, ਤੂੰ ਹੀ ਭੱਜ ਜਾਣਾ, ਚਾਰ ਪੈਸੇ ਦੇਗਾ ਮੈਨੂੰ, ਮੈਂ ਬਾਲਣ ਲੈਣ ਆਈ ਸੀ, ਵਧੀਆ ਸਿਲੰਡਰ ਭਰਾ ਲੂੰਗੀ ਮੈਂ। ਮੇਰਾ ਦੱਸ ਕੀ ਜਾਂਦਾ ਇੱਥੇ 5 ਮਿੰਟਾਂ ਨਾਲ। ਤੂੰ ਦੇਖ ਤਾਂ ਸਾਰੇ ਤਾਂ ਥਾਂ ਪਿਆ ਤੇਰਾ ਵਾਹਣ ਪਿਆ ਗਾ, ਐਂ ਦੱਸ ਕੀ ਹੁੰਦਾ। ਕਿਉਂ ਮੱਗਰਾ ਦੇਖਿਆ ਥਾਂ ਵੇ?
ਥਾਂ ਤਾਂ ਹੀ ਨਹੀਂ ਕੰਜਰ ਦੇ ਬੰਦੇ ਫਿਰਦੇ ਆ ਚਾਰ ਕਿਸੇ ਜਗਾੜ ਤਾਂ ਲਾਜ਼ਮੀ ਲਾਉਣਾ ਸੀ ਅੱਜ।
ਫਿਰ ਐਂ ਕਰ, ਜੁਗਾੜ ਘਰੇ ਲਾ ਲੈਨੇ ਆ।
ਹੈਂ? ਘਰੇ ਹੁਣ ਮੈਂ ਕਿੱਥੇ ਜਾਊਂਗਾ ਕੰਜਰ ਦੇ ਖੇਤ ਵਿੱਚ?
ਕੁਛ ਨਹੀਂ ਹੁੰਦਾ, ਸਾਡੇ ਘਰੇ ਲਾ ਲੈਨੇ ਆ।
ਸੁੰਨਾ ਛੱਡ ਕੇ ਜਾ ਨਹੀਂ ਸਕਦਾ।
ਕੋਈ ਸਾਡੇ ਵੀ ਹੈ ਨਹੀਂ ਕੋਈ ਘਰੇ।
ਹੈ ਹੀ ਨੀ ਗਾ।
ਹੈ ਨਹੀਂ ਕੋਈ, ਤੇਰਾ ਬਾਈ ਤਾਂ ਗਿਆ ਹੋਇਆ ਭੈਣ ਕੋਲੇ।
ਅੱਛਾ,
ਹੋਰ ਕੌਣ ਆ ਸਾਡੇ ਘਰੇ? ਕੋਈ ਨਹੀਂ ਹੈਗਾ।
ਕੋਈ ਨਹੀਂ ਹੈਗਾ ਕੰਜਰ ਦੇ।
ਕੋਈ ਦੋ ਤਾਂ ਜੀ ਹਾਂ ਅਸੀਂ।
ਫਿਰ ਪਹਿਲਾਂ ਤਾਂ ਦੱਸਿਆ ਨਹੀਂ ਤੂੰ। ਹੈਂ?
ਦੱਸਿਆ ਮੈਂ ਹੁਣ ਤੈਨੂੰ ਕਹੀ ਤਾਂ ਜਾਂਦੀ, ਸੁਣਦਾ ਤਾਂ ਹੈ ਨਹੀਂ ਤੂੰ ਮੱਗਰਾ ਤਾਂ।
ਲੈ,
ਮੈਂ ਖੇਤ ਆ ਗਈ, ਖੇਤ ਆ ਗਈ ਹੈ ਵੀ ਮੈਨੂੰ ਆਈ ਹੋਗਾ ਐ ਮੈਂ ਬੇਰਾ ਮੈਨੂੰ ਮੂੰਹ ਚ ਪਾ ਲੇਗਾ।
ਉਹ ਬੇੜ ਤਾਂ ਨਹੀਂ, ਮੈਨੂੰ ਡਰ ਲੱਗਦਾ ਕਹਿੰਦੇ ਤਾਂ ਜੇ ਆਪਣੀ ਤੋਂ ਫੜ ਲੈ ਨਾ ਗੱਲਬਾਤ ਉੱਡ ਗਈ ਫਿਰ ਕੰਮ ਔਖਾ ਹੋ ਜਾਊਗਾ।
ਫਿਰ ਨਹੀਂ, ਤੇਰਾ ਬਾਈ ਤਾਂ ਅੱਜ ਹੀ ਖੜੇ ਤਾਂ ਆਉਂਦਾ ਨਹੀਂ।
ਮੇਰੀ ਗੱਲ ਸੁਣ ਲੈ, ਤੂੰ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਦੇਖ ਕੇ ਆਉਣਾ ਬੰਦੇ ਬੁੰਦੇ, ਤੂੰ ਹੈਂ ਬਹਿ ਜਾ ਇੱਥੇ ਵੱਟ ਤੇ।
ਮੈਂ ਚੱਲਦੀ ਆ, ਤੂੰ ਆ ਜੀ ਮੇਰੇ ਮਗਰ, ਸਾਡੇ ਘਰੇ ਆ ਜੀ। ਕੋਈ ਵੱਟ ਤੇ ਨਹੀਂ ਬਹਿੰਦੀ ਮੈਂ, ਤੂੰ ਘਰੇ ਹੀ ਆ ਜਾ ਹੁਣ।
ਕਿਉਂ? ਚੱਲ ਮੇਰੀ ਗੱਲ ਸੁਣ ਲੈ, 5 ਮਿੰਟ ਲੱਗਣਗੇ।
ਨਾ ਭਾਈ, ਹੁਣ ਤੂੰ ਇੱਥੇ ਕੋਈ ਦੇਖ ਲੂ, ਨਾਲ ਤਾਂ ਤੇਰੀ ਬੇਇੱਜ਼ਤੀ ਨਾਲੇ ਮੇਰੇ ਸੋਡੇ ਘਰੇ ਦਸਤਾ ਤੇਰੇ ਸਿੱਤਰ ਪੈਣਗੇ ਸਾਡੇ ਮੇਰੇ ਤੇਰਾ ਬਾਈ ਨਹੀਂ।
ਓਏ
ਜਦੋਂ ਤੂੰ ਘਰੇ ਆ ਜੀ, ਮੈਂ ਚੱਲਦੀ ਆ।
ਓਏ ਕੰਜਰ ਦੀ ਪੁੰਨ ਖੱਟ ਲਾ, ਅੱਜ ਮਸਾਂ ਮੂਡ ਬਣਿਆਗਾ ਗੱਲਾਂ ਬਾਤਾਂ ਮਾਰਨਾ।
ਤੂੰ ਪੁੰਨ ਹੀ ਖੱਟੂ ਤੇਰਾ ਮੱਗਰਾ, ਪੁੰਨ ਖੱਟੂਗੀ, ਘਰੇ ਸਾਰੇ ਹੀ ਪੁੰਨ ਖੱਟ ਲੂੰ।
ਉਹ ਗੱਲਾਂ ਬਾਤਾਂ ਦਾ ਬਣਿਆ ਮਸਾਂ।
ਤੇ ਗੱਲਾਂ ਬਾਤਾਂ ਬਥੇਰੀਆਂ ਵੱਜ ਗਈਆਂ, ਗੱਲਾਂ ਬਾਤਾਂ ਤਾਂ ਵੱਜਦੀਆਂ ਰਹਿਣਗੀਆਂ ਮੱਗਰਾ, ਭਾਵੇਂ ਬੀਚ ਕੱਢ ਕੇ ਮਾਰਦੀ ਏ।
ਚੱਲ ਮੇਰੀ ਗੱਲ ਸੁਣ।
ਜਿਹੜਾ ਕੰਮ ਆ ਸਾਡੇ ਅੱਜ ਕੋਈ ਘਰੇ ਨਹੀਂ, ਮੈਂ ਤੈਨੂੰ ਬੁਲਾਈ ਜਾਂਦੀ ਆ।
ਉਹ ਮੇਰੀ ਗੱਲ ਤਾਂ ਸੁਣ ਲੈ, ਕੰਜਰ ਦੀ ਕੋਈ ਹੈ ਹੀ ਨਹੀਂਗਾ, ਤੂੰ ਵਗ ਚੱਲ।
ਹੂੰ। ਚੱਲ ਮੈਂ ਚੱਲਦੀ ਆ, ਤੂੰ ਘਰੇ ਆ ਜੀ।
ਚੱਲ ਮੈਂ ਆ ਗਿਆ ਮਗਰ, ਆ ਗਿਆ, ਆ ਗਿਆ। ਲੈ ਮੱਘਰਾ ਕੰਜਰ ਦੇ ਮਸਾਂ ਬਿਰੀ ਐ ਹੈਂ, ਅੱਜ ਦਾ ਕੰਮ ਬਣ ਜੂ। ਇਹਨਾਂ ਦਾ ਇਹ ਨਹੀਂ ਪਤਾ ਮੁੜ ਕੇ ਹੱਥ ਥੱਲੇ ਆਵੇ ਜਾਂ ਨਾ ਆਵੇ। ਲੈ ਹੁਣ ਬਾਗੀ ਚੱਲ, ਬਾਹਲਾ ਟਾਈਮ ਨਾ ਲਾ, ਕੋਈ ਉੱਤੇ ਆ ਜਾਂਦਾ ਹੁੰਦਾ।